ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਨੌ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਪਾਠ ਕਰਨ ਦੀ ਜੁਗਤੀ। ਜੇ ਤੁਸੀਂ ਇਸ ਜੁਗਤੀ ਦੇ ਨਾਲ ਪਾਠ ਕਰ ਲਿਆ, ਸੱਤ ਦਿਨਾਂ ਦੇ ਵਿੱਚ ਹੀ ਤੁਹਾਡੀ ਹਰ ਮੁਸ਼ਕਿਲ ਖਤਮ ਹੋ ਜਾਵੇਗੀ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇਗੀ, ਘਰ ਵਿੱਚੋਂ ਸਾਰੇ ਦੁੱਖ ਖਤਮ ਹੋ ਜਾਣਗੇ, ਘਰ ਵਿੱਚੋਂ ਗਰੀਬੀ ਖਤਮ ਹੋ ਜਾਵੇਗੀ, ਤੁਹਾਡਾ ਸਿਰ ਤੇ ਜਿਹੜਾ ਕਰਜ਼ਾ ਉਹ ਵੀ ਉਤਰ ਜਾਵੇਗਾ। ਬਹੁਤ ਜ਼ਿਆਦਾ ਫਲ ਮਿਲਦਾ ਹੈ ਜੀ। ਸੋ ਜਿਹੜੀ ਇਹ ਜੁਗਤੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਇਹ ਸੰਤ ਮਹਾਂਪੁਰਸ਼ਾਂ ਦੀ ਦੱਸੀ ਹੋਈ ਜੁਗਤੀ ਆ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ, ਤੁਹਾਡੇ ਨਾਲ ਜੁਗਤੀ ਸ਼ੇਅਰ ਕਰਨ ਤੋਂ ਪਹਿਲਾਂ ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰੂੰਗੀ ਜੋ ਪਾਠ ਕਰਨ ਦੇ ਟਾਈਮ ਬਹੁਤ ਜ਼ਰੂਰੀ ਆ। ਜੇ ਅਸੀਂ ਚਾਹੁੰਦੇ ਆ ਵੀ ਸਾਨੂੰ ਪਾਠ ਦਾ, gurbani ਦਾ ਪੂਰਾ ਫਲ ਮਿਲੇ। ਪਹਿਲੀ ਚੀਜ਼ ਤਾਂ ਹੁੰਦੀ ਹੈ ਜੀ ਵਿਸ਼ਵਾਸ, ਦੂਸਰੀ ਚੀਜ਼ ਹੁੰਦੀ ਹੈ ਜੁਗਤੀ, ਜਿਸ ਤਰੀਕੇ ਨਾਲ ਆਪਾਂ ਪਾਠ ਕਰਦੇ ਹਾਂ। ਪਹਿਲੀ ਚੀਜ਼ ਆਬਵੀਅਸਲੀ ਜਿਹੜਾ ਵਿਸ਼ਵਾਸ ਆ ਬਹੁਤ, ਬਹੁਤ ਮਾਇਨੇ ਰੱਖਦਾ। ਜੇ ਸਾਨੂੰ ਗੁਰੂ ਸਾਹਿਬ ਤੇ ਵਿਸ਼ਵਾਸ ਹੀ ਨਹੀਂ ਹੈ ਪਰ ਅਸੀਂ ਪਾਠ ਕਰਦੇ ਜਾ ਰਹੇ ਹਾਂ ਤਾਂ ਫਿਰ ਸਾਨੂੰ ਫਲ ਨਹੀਂ ਮਿਲਦਾ ਛੇਤੀ, ਬਹੁਤ ਟਾਈਮ ਲੱਗ ਜਾਂਦਾ। ਜਦ ਤੱਕ ਸਾਡਾ ਵਿਸ਼ਵਾਸ ਨਹੀਂ ਬਣ ਪਾਉਂਦਾ, ਜਦ ਤੱਕ ਸਾਡੇ ਮਨ ਵਿੱਚੋਂ ਡਾਊਟਸ ਨਹੀਂ ਖਤਮ ਹੁੰਦੇ, ਸਵਾਲ ਨਹੀਂ ਖਤਮ ਹੁੰਦੇ, ਗੁਰੂ ਸਾਹਿਬ ਤੇ ਸ਼ੰਕਾ ਨਹੀਂ ਖਤਮ ਹੁੰਦੀ, ਉਦੋਂ ਤੱਕ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਤੇ ਦੂਸਰੀ ਚੀਜ਼ ਜਿਹੜੀ ਹੈਗੀ ਆ ਜੁਗਤੀ, ਜਿਹੜੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਇੱਕ ਮੈਂ ਛੋਟੀ ਜਿਹੀ ਤੁਹਾਡੇ ਨਾਲ ਸੱਚੀ ਘਟਨਾ ਸ਼ੇਅਰ ਕਰਦੀ ਆ। ਸੰਤ ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਕੋਲ ਇੱਕ ਸਿੱਖ ਗਏ ਤਾਂ ਉਹਨਾਂ ਨੇ ਜਾ ਕੇ ਆਪਣਾ ਸਾਰਾ ਦੁੱਖੜਾ ਬਾਬਾ ਜੀ ਨਾਲ ਸਾਂਝਾ ਕੀਤਾ। ਕਹਿੰਦੇ ਬਾਬਾ ਜੀ ਵੀ ਮੇਰੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੈ, ਬਹੁਤ ਦੁੱਖ ਹੈ, ਬਹੁਤ ਹੀ ਜ਼ਿਆਦਾ ਕਸ਼ਟ ਨੇ, ਵੀ ਮੈਂ ਬਹੁਤ ਜਾਣੀ ਕਿ ਥੱਕ ਚੁੱਕਿਆ ਆਪਦੀ ਜ਼ਿੰਦਗੀ ਤੋਂ, ਵੀ ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ, ਮੈਨੂੰ ਕੋਈ ਰਸਤਾ ਦਿਖਾਓ। ਬਾਬਾ ਨੰਦ ਸਿੰਘ ਜੀ ਨੇ ਉਹਨਾਂ ਨੂੰ ਕਿਹਾ, ਕਹਿੰਦੇ ਵੀ ਤੁਸੀਂ ਪਾਠ ਕਰਿਆ ਕਰੋ, gurbani ਜਪਿਆ ਕਰੋ, ਹੌਲੀ ਹੌਲੀ ਸਭ ਮੁਸੀਬਤਾਂ ਦਾ ਹੱਲ ਹੋ ਜਾਵੇਗਾ। ਤਾਂ ਅੱਗੋਂ ਸੇਵਕ ਨੇ ਕਿਹਾ, ਬਾਬਾ ਜੀ ਇੰਨੇ ਜ਼ਿਆਦਾ ਕਸ਼ਟ ਨੇ, ਇੰਨੀ ਜ਼ਿਆਦਾ ਤਕਲੀਫ ਹੈ ਕਿ ਮੈਂ ਇੰਨਾ ਜ਼ਿਆਦਾ ਥੱਕ ਚੁੱਕਿਆ ਵੀ ਤੁਸੀਂ ਮੈਨੂੰ ਏਦਾਂ ਦਾ ਰਸਤਾ ਦੱਸੋ ਜਿਹਦੇ ਨਾਲ ਕੁਝ ਹੀ ਦਿਨਾਂ ਵਿੱਚ ਮੇਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਵੇ। ਹੁਣ ਹੌਲੀ ਹੌਲੀ ਵਾਲਾ ਸਬਰ ਨਹੀਂ ਹੋ ਰਿਹਾ ਬਾਬਾ ਜੀ, ਇੰਨੀ ਜ਼ਿਆਦਾ ਸਰੀਰ ਨੂੰ ਔਖ ਹੋਈ ਪਈ ਆ, ਇੰਨੀ ਜ਼ਿਆਦਾ ਦਿਮਾਗੀ ਤੌਰ ਤੇ ਜਿਹੜੀ ਪ੍ਰੋਬਲਮ ਵਧੀ ਪਈ ਆ। ਤਾਂ ਬਾਬਾ ਨੰਦ ਸਿੰਘ ਜੀ ਨੇ ਕਿਹਾ, ਕਹਿੰਦੇ ਵੀ ਇੱਕ ਰਸਤਾ ਹੈਗਾ, ਕਿ ਫਿਰ ਤੂੰ ਉਸ ਰਸਤੇ ਤੇ ਚੱਲ ਪਾਏਂਗਾ?
ਤਾਂ ਅੱਗੋਂ ਉਹਨਾਂ ਨੇ ਕਿਹਾ, ਬਾਬਾ ਜੀ ਤੁਸੀਂ ਦੱਸੋ ਸਹੀ, ਮੈਂ ਹਰ ਰਸਤਾ ਅਪਣਾਉਣ ਲਈ ਤਿਆਰ ਆ, ਮੈਂ ਹਰ ਰਸਤੇ ਤੇ ਚੱਲਣ ਲਈ ਤਿਆਰ ਆ, ਜੋ ਤੁਸੀਂ ਕਹੋ ਮੈਂ ਕਰਨ ਲਈ ਤਿਆਰ ਆ। ਤਾਂ ਬਾਬਾ ਨੰਦ ਸਿੰਘ ਜੀ ਨੇ ਕਿਹਾ, ਕਹਿੰਦੇ ਵੀ ਏਦਾਂ ਕਰੀ, ਸਵੇਰੇ ਦੋ ਵਜੇ ਉੱਠ ਜਾਵੀਂ, ਸਵੇਰੇ ਦੋ ਵਜੇ ਉੱਠ ਕੇ ਇਸ਼ਨਾਨ ਕਰਨਾ। ਕਹਿੰਦੇ ਢਾਈ ਵਜੇ ਤੱਕ ਇਸ਼ਨਾਨ ਹੋ ਜਾਵੇਗਾ। ਤਾਂ ਉਹਨਾਂ ਨੇ ਅੱਗੋਂ ਕਿਹਾ ਹਾਂਜੀ, ਕਹਿੰਦੇ ਢਾਈ ਅੱਧੇ ਘੰਟੇ ਵਿੱਚ ਬਾਬਾ ਜੀ ਇਸ਼ਨਾਨ ਹੋ ਜਾਵੇਗਾ। ਕਹਿੰਦੇ ਫਿਰ ਢਾਈ ਵਜੇ ਨਾ ਤੂੰ ਏਦਾਂ ਕਰਨਾ, ਪਿੰਡ ਦੇ ਵਿੱਚ ਤੂੰ ਨਿਕਲ ਜਾਣਾ ਘਰੋਂ ਤੇ ਪਿੰਡ ਦੇ ਵਿੱਚ ਤੂੰ ਹੋਕਾ ਲਾਣਾ ਪੂਰੇ ਪਿੰਡ ਦੇ ਵਿੱਚ, ਠੀਕ ਹੈ, ਯਾਨੀ ਕਿ ਲੋਕਾਂ ਨੂੰ ਜਗਾਉਣਾ ਵੀ ਉੱਠ ਜਾਵੋ, ਤੁਹਾਡੇ ਪਾਠ ਕਰਨ ਦਾ, ਨੇਮ ਕਰਨ ਦਾ, ਸਿਮਰਨ ਕਰਨ ਦਾ ਤੁਹਾਡਾ ਟਾਈਮ ਜਿਹੜਾ ਹੋ ਗਿਆ, ਇਹ ਹੋਕਾ ਤੂੰ ਪੂਰੇ ਪਿੰਡ ਦੇ ਵਿੱਚ ਲਾਣਾ। ਤੇ ਬਾਬਾ ਨੰਦ ਸਿੰਘ ਜੀ ਨੇ ਕਿਹਾ, ਕਹਿੰਦੇ ਹੋ ਸਕਦਾ ਹੈ ਬਹੁਤ ਸਾਰੇ ਲੋਕ ਤੇਰੇ ਨਾਲ ਗੁੱਸੇ ਵੀ ਹੋਣ ਵੀ ਸਾਡੀ ਨੀਂਦ ਖਰਾਬ ਹੁੰਦੀ ਹੈ, ਤੂੰ ਸਾਨੂੰ ਤੰਗ ਕਰਦਾ ਹੈ, ਸਾਨੂੰ ਚੈਨ ਨਾਲ ਸੌਣ ਨਹੀਂ ਦਿੰਦਾ। ਕਹਿੰਦੇ ਪਰ ਤੂੰ ਆਪਣਾ ਗੁੱਸਾ ਨਹੀਂ ਕਰਨਾ, ਤੂੰ ਰੁਕਣਾ ਨਹੀਂ, ਤੂੰ ਫਿਰ ਵੀ ਉਹਨਾਂ ਨੂੰ ਸਮਝਾਉਂਦੇ ਰਹਿਣਾ ਤੇ ਆਪਣਾ ਕੰਮ ਕਰਦੇ ਰਹਿਣਾ। ਤਾਂ ਫਿਰ ਉਸ ਤੋਂ ਬਾਅਦ ਜੀ ਤਾਂ ਇਦਾਂ ਹੀ ਚਲੋ ਚੱਲਦੇ ਗਏ ਤੇ ਨਾਲ ਹੀ ਬਾਬਾ ਨੰਦ ਸਿੰਘ ਜੀ ਨੇ ਦੱਸਿਆ, ਕਹਿੰਦੇ ਉਸ ਤੋਂ ਬਾਅਦ ਕਹਿੰਦੇ ਤਿੰਨ ਵਜੇ ਤੱਕ ਤੂੰ ਅੱਧਾ ਘੰਟਾ, ਯਾਨੀ ਕਿ ਢਾਈ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੋਕਾ ਲਾਣਾ, ਤਿੰਨ ਵਜੇ ਆ ਕੇ ਤੂੰ ਢਾਈ ਘੰਟੇ ਮੂਲ ਮੰਤਰ ਸਾਹਿਬ ਜੀ ਦਾ ਪਾਠ ਕਰਨਾ, ਮੂਲ ਮੰਤਰ ਸਾਹਿਬ ਜੀ ਦਾ ਸਿਮਰਨ ਕਰਨਾ। ਤੇ ਮੂਲ ਮੰਤਰ ਜੀ ਦਾ ਸਿਮਰਨ ਜੀ ਮੈਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਜੇ ਆਪਾਂ ਪੂਰੀ ਸ਼ਰਧਾ ਭਾਵਨਾ ਵਿਸ਼ਵਾਸ ਦੇ ਨਾਲ, ਯਾਨੀ ਕਿ ਇਸ ਜਗ੍ਹਾ ਤੇ ਅਸੀਂ ਧਿਆਨ ਟਿਕਾ ਕੇ ਕਰਦੇ ਆ ਨਾ, ਆਪਾਂ ਅੱਖਾਂ ਬੰਦ ਕਰਕੇ ਆਪਣਾ ਕਨਸੈਂਟਰੇਟ, ਆਪਣਾ ਧਿਆਨ ਜਿਹੜਾ ਇਸ ਜਗ੍ਹਾ ਤੇ ਲੈ ਜਾਣਾ, ਉਸ ਤੋਂ ਬਾਅਦ ਆਪਾਂ ਜੇ ਪਾਠ ਕਰਦੇ ਆ ਸਾਡਾ ਮਨ ਬਹੁਤ ਜ਼ਿਆਦਾ ਜੁੜਦਾ, ਸਾਨੂੰ ਉਸਦਾ ਫਲ ਵੀ ਬਹੁਤ ਜ਼ਿਆਦਾ ਮਿਲਦਾ। ਕਿਉਂਕਿ ਜਦੋਂ ਆਪਣਾ ਇੱਥੇ ਧਿਆਨ ਆ ਜਾਂਦਾ ਨਾ, ਆਪਣਾ ਦੁਨਿਆਵੀ ਚੀਜ਼ਾਂ ਤੋਂ, ਟੈਨਸ਼ਨਾਂ ਤੋਂ, ਆਸੇ-ਪਾਸੇ ਦੀਆਂ ਗੱਲਾਂ ਤੋਂ ਧਿਆਨ ਹਟ ਕੇ ਉਸ ਜਗ੍ਹਾ ਤੇ ਧਿਆਨ ਆ ਜਾਂਦਾ। ਸੋ ਬਾਬਾ ਨੰਦ ਸਿੰਘ ਜੀ ਨੇ ਕਿਹਾ, ਕਹਿੰਦੇ ਵੀ ਫਿਰ ਉਸ ਤੋਂ ਬਾਅਦ ਤੂੰ ਢਾਈ ਘੰਟੇ ਮੂਲ ਮੰਤਰ ਕਰਨਾ ਹੈ। ਕਹਿੰਦੇ ਫਿਰ ਤੂੰ ਦੇਖੀ ਇਹਦੀ ਕੀ ਕਲਾ ਵਰਤੇਗੀ, ਤੁਸੀਂ ਵਿਸ਼ਵਾਸ ਨਹੀਂ ਕਰਨਾ ਜੀ, ਉਹਨਾਂ ਦੇ ਕੁਝ ਦਿਨਾਂ ਦੇ ਵਿੱਚ ਹੀ ਸਾਰੀਆਂ ਮੁਸ਼ਕਲਾਂ ਦੇ ਹੱਲ ਹੋ ਗਏ। ਘਰ ਦੇ ਵਿੱਚ ਦੇਖੋ ਜਿੱਥੇ ਸਾਈਕਲ ਨਹੀਂ ਸੀ ਤੇ ਉਸ ਘਰ ਦੇ ਵਿੱਚ ਗੁਰੂ ਸਾਹਿਬ ਨੇ ਉਹਨਾਂ ਨੂੰ ਗੱਡੀਆਂ ਵਾਲੇ ਕਰ ਦਿੱਤਾ, ਸਾਰਾ ਕਰਜ਼ਾ ਉਤਰ ਗਿਆ, ਸਾਰੀ ਗਰੀਬੀ ਖਤਮ ਹੋ ਗਈ। ਤੇ ਉਹ ਸੇਵਾ ਜੀ ਅੱਜ ਦੇ ਟਾਈਮ 'ਚ ਵੀ ਚਾਲੂ ਹੈ। ਬਠਿੰਡੇ ਦੇ ਵਿੱਚ ਭਦੌੜ ਪਿੰਡ ਉਧਰ ਨੂੰ ਪੈਂਦਾ, ਤੁਸੀਂ ਜਾ ਕੇ ਪਤਾ ਵੀ ਕਰ ਸਕਦੇ ਹੋ। ਉਹ ਪਰਿਵਾਰ ਅੱਜ ਪੂਰਾ ਕੈਨੇਡਾ ਦੇ ਵਿੱਚ ਸੈੱਟ ਹੈ ਤੇ ਉਹ ਪਰਿਵਾਰ ਦੇ ਹਰ ਇੱਕ ਮੈਂਬਰ ਜਿਹੜਾ ਨਾ ਤਿੰਨ ਤਿੰਨ ਮਹੀਨੇ ਬਾਅਦ ਉੱਥੋਂ ਆਉਂਦੇ ਨੇ। ਤਿੰਨ ਮਹੀਨੇ ਇੱਕ ਜਣਾ ਇੱਥੇ ਬਿਤਾਉਂਦਾ, ਫਿਰ ਉਹ ਵਾਪਸ ਚਲਿਆ ਜਾਂਦਾ, ਫਿਰ ਦੂਜਾ ਤਿੰਨ ਮਹੀਨੇ ਵਾਸਤੇ ਆ ਜਾਂਦਾ। ਯਾਨੀ ਜਦੋਂ ਉਹਨੇ ਇੱਥੋਂ ਜਾਣਾ ਹੁੰਦਾ ਉਦੋਂ ਪਹਿਲਾਂ ਹੀ ਦੂਜਾ ਉੱਥੇ ਪਹੁੰਚ ਜਾਂਦਾ, ਫਿਰ ਤਿੰਨ ਮਹੀਨੇ ਉਹ ਉੱਥੇ ਸੇਵਾ ਨਿਭਾਉਂਦਾ, ਫਿਰ ਜਦੋਂ ਤਿੰਨ ਮਹੀਨੇ ਹੋ ਜਾਂਦੇ ਆ ਉਹਦੇ ਵਾਪਸ ਜਾਣ ਦਾ ਟਾਈਮ ਹੁੰਦਾ, ਫਿਰ ਹੋਰ ਕੋਈ ਪਰਿਵਾਰਿਕ ਮੈਂਬਰ ਉੱਥੇ ਆ ਜਾਂਦਾ। ਤੇ ਜਿਹੜੀ ਹੋਕੇ ਵਾਲੀ ਸੇਵਾ ਉਹ ਅੱਜ ਵੀ ਉੱਥੇ ਨਿਭ ਰਹੀ ਆ ਉਸੇ ਤਰੀਕੇ ਨਾਲ ਉਸੇ ਪਿੰਡ ਦੇ ਵਿੱਚ। ਸੋ ਇਸੇ ਤਰੀਕੇ ਨਾਲ ਦੇਖੋ ਗੁਰੂ ਸਾਹਿਬ ਦੀ ਕਿੰਨੀ ਕਿਰਪਾ ਹੁੰਦੀ ਹੈ, ਕਿੰਨੀ ਜ਼ਿਆਦਾ ਪਰਮਾਤਮਾ ਮਿਹਰ ਕਰਦੇ ਨੇ। ਇਹ ਸ਼ਾਇਦ ਤੁਸੀਂ ਸੁਣੀ ਵੀ ਹੋਣੀ ਹੈ, ਭਾਈ ਗੁਰਬਾ ਗੁਰਇਕਬਾਲ ਸਿੰਘ ਜੀ ਜਿਹੜੇ ਨੇ ਆਪਣੇ ਹਨਾ ਆਪਾਂ ਸੁਣਦੇ ਹੁੰਦੇ, ਉਹਨਾਂ ਦੀ ਕਥਾ ਵੀ ਸੁਣਦੇ ਆ, ਤੇ ਜਥਾ ਹੈ ਜਿਹੜਾ ਬਹੁਤ ਸੋਹਣਾ, ਉਹਨਾਂ ਦੀ ਆਵਾਜ਼ ਵੀ ਬਹੁਤ ਸੋਹਣੀ ਆ, ਬਹੁਤ ਸੋਹਣਾ ਉਹ ਕੀਰਤਨ ਵੀ ਕਰਦੇ ਨੇ, ਕਥਾ ਸੁਣਾਉਂਦੇ ਨੇ, ਬਾਣੀ ਜਦੋਂ ਜਪਦੇ ਨੇ, ਸ਼ਬਦ ਗਾਉਂਦੇ ਨੇ, ਕਿੰਨੀ ਉਹਨਾਂ ਦੀ ਆਵਾਜ਼ ਮਿੱਠੀ ਆ। ਸੋ ਉਹਨਾਂ ਨੇ ਇਹ ਚੀਜ਼ ਸ਼ੇਅਰ ਕੀਤੀ ਤਾਂ ਮੇਰਾ ਮਨ ਕੀਤਾ ਕਿ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਕਿਉਂਕਿ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ, ਬਹੁਤ ਹੌਸਲਾ ਮਿਲਦਾ ਕਿ ਅਸੀਂ ਵੀ ਇਸ ਤਰੀਕੇ ਨਾਲ ਕਰੀਏ, ਇਸ ਤਰੀਕੇ ਨਾਲ। ਦੇਖੋ, ਜਦੋਂ ਆਪਾਂ ਨੂੰ ਆਪ ਨੂੰ ਨਹੀਂ ਨਾ ਪਤਾ ਹੁੰਦਾ ਵੀ ਕਿਸ ਤਰੀਕੇ ਨਾਲ ਆਪਾਂ ਬਾਣੀ ਜਪਣੀ ਹੈ, ਕਿਸ ਟਾਈਮ ਜਪਣੀ ਹੈ, ਤਾਂ ਉਦੋਂ ਆਪਾਂ ਕੋਸ਼ਿਸ਼ ਕਰਦੇ ਹਾਂ ਆਸੇ-ਪਾਸਿਓਂ ਜਾਣਨ ਦੀ ਵੀ ਸਹੀ ਰਸਤਾ ਕਿਹੜਾ ਹੈ। ਸੋ ਮੈਨੂੰ ਵੀ ਜਦੋਂ ਇਦਾਂ ਦੀਆਂ ਇੰਟਰਸਟਿੰਗ ਚੀਜ਼ਾਂ ਸੁਣਨ ਨੂੰ ਮਿਲਦੀਆਂ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੀ ਹਾਂ। ਸੋ ਦੇਖੋ ਕਿਸ ਤਰੀਕੇ ਨਾਲ ਉਹ ਪਰਿਵਾਰ ਅੱਜ ਵੀ ਉਹ ਸੇਵਾ ਨਿਭਾ ਰਿਹਾ, ਔਰ ਪਤਾ ਕਿਉਂ ਨਿਭਾ ਰਿਹਾ? ਉਸ ਪਰਿਵਾਰ ਦਾ ਕਹਿਣਾ ਹੈਗਾ ਵੀ ਸਾਈਕਲਾਂ ਤੋਂ ਜਹਾਜ਼ਾਂ ਤੱਕ ਬਿਠਾਤਾ ਗੁਰੂ ਸਾਹਿਬ ਨੇ, ਕਿਤੇ ਜਹਾਜ਼ਾਂ ਤੋਂ ਕਿਤੇ ਫਿਰ ਸਾਈਕਲਾਂ ਤੱਕ ਨਾ ਆ ਜਾਈਏ, ਇਸ ਲਈ ਅੱਜ ਵੀ ਉਹ ਸੇਵਾ ਚਾਲੂ ਹੈ। ਅੱਜ ਵੀ ਉਸੇ ਤਰੀਕੇ ਨਾਲ ਮੂਲ ਮੰਤਰ ਸਾਹਿਬ ਦਾ ਪਾਠ ਉਹਨਾਂ ਦੇ ਘਰ ਵਿੱਚ ਢਾਈ ਘੰਟੇ ਦੀ ਸੇਵਾ ਦਿੱਤੀ ਜਾ ਰਹੀ ਹੈ। ਸੋ ਤੁਸੀਂ ਵੀ ਅਗਰ ਚਾਹੁੰਦੇ ਹੋ ਤੁਹਾਡੇ ਘਰ ਦੀ ਹਰ ਮੁਸ਼ਕਿਲ ਦਾ ਹੱਲ ਹੋ ਜਾਵੇ, ਹਰ ਰੁਕਾਵਟ ਦੂਰ ਹੋ ਜਾਵੇ, ਹਰ ਫਤਿਹ ਫਤਿਹ ਹੋਵੇ ਕੰਮ ਮਤਲਬ, ਤਾਂ ਫਿਰ ਤੁਸੀਂ ਵੀ ਇਸ ਜੁਗਤੀ ਨਾਲ ਪਾਠ ਜ਼ਰੂਰ ਕਰਿਓ। ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਜ਼ਰੂਰ ਸ਼ੇਅਰ ਕਰੂੰਗੀ, ਅਗਰ ਚਾਹੁੰਦੇ ਆ ਨਾ ਆਪਾਂ ਵੀ ਪਾਠ ਕਰਨ ਦਾ ਸਾਨੂੰ ਪੂਰਾ ਫਲ ਮਿਲੇ, ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੀ ਜਿਹੜੀ ਮਨ ਦੀ ਜਿਹੜੀ ਆਪਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਮੈਲ ਆ, ਉਸ ਨੂੰ ਖਤਮ ਕਰਨਾ ਪਵੇਗਾ। ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਸੇ ਬਾਰੇ ਮਾੜਾ ਨਹੀਂ ਬੋਲਣਾ, ਕਿਸੇ ਨੂੰ ਬਦਦੁਆ ਨਹੀਂ ਦੇਣੀ, ਕਿਸੇ ਦਾ ਹੱਕ ਨਹੀਂ ਮਾਰਨਾ, ਕਿਸੇ ਦਾ ਕਿਸੇ ਨਾਲ ਧੋਖਾਧੜੀ ਨਹੀਂ ਕਰਨੀ, ਕਿਸੇ ਨਾਲ ਠੱਗੀ ਨਹੀਂ ਕਰਨੀ, ਕੋਈ ਚੋਰੀ ਨਹੀਂ ਕਰਨੀ। ਇਹ ਚੀਜ਼ਾਂ ਤੋਂ ਅਗਰ ਆਪਾਂ ਗੁਰਹੇਜ ਕਰ ਲਿਆ, ਨਿੰਦਿਆ ਨਹੀਂ ਕਰਨੀ, ਅਗਰ ਆਪਾਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰ ਲਿਆ ਤੇ ਦੂਸਰਾ ਆਪਾਂ ਇਸ ਜੁਗਤੀ ਨਾਲ ਪਾਠ ਕਰ ਲਿਆ, ਗੁਰੂ ਸਾਹਿਬ ਤੇ ਵਿਸ਼ਵਾਸ ਰੱਖ ਲਿਆ, ਤਾਂ ਤੁਸੀਂ ਆਪ ਦੇਖੋਗੇ ਇੱਕ ਦਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਅਜਿਹਾ ਆ ਜਾਏਗਾ ਵੀ ਤੁਸੀਂ ਧਰ ਧਰ ਭੁੱਲੋਗੇ ਵੀ ਇੰਨੀ ਜ਼ਿਆਦਾ ਗੁਰੂ ਸਾਹਿਬ ਨੇ ਕਿਰਪਾ ਕਰ ਦੇਣੀ ਹੈ, ਇੰਨੀ ਜ਼ਿਆਦਾ। ਇਹ ਸਮਝ ਲਓ ਵੀ ਇੱਕ ਤਰ੍ਹਾਂ ਨਾਲ ਹੀਰੇ ਜਵਾਹਰ ਜਿਹੜੇ ਆਪਾਂ ਕਹਿੰਦੇ ਨਾ ਮਹਿੰਗੇ ਮਹਿੰਗੇ ਤੋਹਫੇ, ਸੋਨਾ, ਤੇ ਉਹਨਾਂ ਚੀਜ਼ਾਂ ਦੀ ਬਾਰਿਸ਼ ਹੋਣੀ ਸ਼ੁਰੂ ਹੋ ਜਾਊਗੀ ਤੁਹਾਡੇ ਘਰੇ, ਉਹਨਾਂ ਚੀਜ਼ਾਂ ਦਾ ਮੀਂਹ ਪੈਣਾ ਸ਼ੁਰੂ ਹੋ ਜਾਊਗਾ ਅਗਰ ਤੁਸੀਂ ਪੂਰੀ ਸ਼ਰਧਾ ਭਾਵਨਾ ਨਾਲ ਆਪਣੇ ਮਨ ਵਿੱਚੋਂ ਇਹਨਾਂ ਚੀਜ਼ਾਂ ਦਾ ਖੋਟ ਪਰੇ ਕਰਕੇ ਤੁਸੀਂ ਬਾਣੀ ਜਪਣੀ ਸ਼ੁਰੂ ਕਰ ਦਿੱਤੀ। ਇੱਥੇ ਮੈਂ ਇੱਕ ਚੀਜ਼ ਦਾ ਜਵਾਬ ਹੋਰ ਜ਼ਰੂਰ ਦਊਂਗੀ ਵੀ ਕਈ ਵਾਰੀ ਨਾ ਮੈਨੂੰ ਕਮੈਂਟ ਆ ਜਾਂਦੇ ਨੇ ਵੀ ਦੀਦੀ ਤੁਸੀਂ ਲਾਅ ਆਫ ਅਟਰੈਕਸ਼ਨ ਦੀ ਗੱਲ ਕਰਦੇ ਹੋ ਤੇ gurbani ਦੇ ਬਾਰੇ ਵੀ ਤੁਸੀਂ ਗੱਲ ਕਰਦੇ ਹੋ, ਤੇ ਵੀ ਜਿਹੜਾ ਲਾਅ ਆਫ ਅਟਰੈਕਸ਼ਨ ਇੱਕ ਤਰ੍ਹਾਂ ਦਾ ਵਹਿਮ ਆ, ਵਹਿਮ ਨਹੀਂ ਆ। ਦੇਖੋ ਜੀ, ਤੁਹਾਨੂੰ ਗੁਰੂ ਸਾਹਿਬ ਤੇ ਵਿਸ਼ਵਾਸ ਹੈ, ਉਹ ਵੀ ਇੱਕ ਤਰ੍ਹਾਂ ਦਾ ਲਾਅ ਆਫ ਅਟਰੈਕਸ਼ਨ ਹੈ ਕਿ ਤੁਹਾਨੂੰ ਯਕੀਨ ਹੈ ਗੁਰੂ ਸਾਹਿਬ ਤੇ, ਤੁਹਾਨੂੰ ਆਪਣੇ ਕੀਤੇ ਹੋਏ ਕੰਮ ਤੇ ਵਿਸ਼ਵਾਸ ਆ ਵੀ ਹਾਂ ਮੈਂ ਜੋ ਕੰਮ ਕੀਤਾ ਪੂਰੀ ਮੈਂ ਇਮਾਨਦਾਰੀ ਨਾਲ ਕੀਤਾ, ਬਹੁਤ ਵਧੀਆ ਕੰਮ ਕੀਤਾ, ਮੈਨੂੰ ਜਿਹੜਾ ਕਿ ਇਹ ਕੰਮ ਵਧੀਆ ਮੇਰਾ ਫਲੇਗਾ, ਤਾਂ ਉਹ ਵੀ ਇੱਕ ਤਰ੍ਹਾਂ ਦੀ ਲਾਅ ਆਫ ਅਟਰੈਕਸ਼ਨ ਆ। ਤੁਹਾਨੂੰ ਆਪਣੇ ਆਪ ਤੇ ਯਕੀਨ ਹੋਣਾ ਕਿ ਮੈਂ ਹਾਂ ਆਹ ਕੰਮ ਕਰ ਸਕਦਾ ਤੇ ਮੈਂ ਇਸ ਕਾਬਿਲ ਆ ਕਿ ਮੈਂ ਇਸ ਕੰਮ ਨੂੰ ਕਰ ਸਕਦਾ, ਉਹ ਵੀ ਇੱਕ ਤਰ੍ਹਾਂ ਦੀ ਲਾਅ ਆਫ ਅਟਰੈਕਸ਼ਨ ਹੈ। ਲਾਅ ਆਫ ਅਟਰੈਕਸ਼ਨ ਦੇ ਵਿੱਚ ਕੋਈ ਵਹਿਮ ਭਰਮ ਨਹੀਂ, ਕੋਈ ਟੂਣਾ ਟੋਟਕਾ ਨਹੀਂ ਦੱਸਿਆ ਜਾਂਦਾ।
ਲਾਅ ਆਫ ਅਟਰੈਕਸ਼ਨ ਦੇ ਵਿੱਚ ਸਿਰਫ ਆਪਾਂ ਆਪਣੀ ਸੋਚ ਨੂੰ ਬਦਲਣ ਦੀ ਗੱਲ ਕਰਦੇ ਆ। ਜਿਹੜੀ ਨੈਗੇਟਿਵਿਟੀ ਸਾਡੇ ਦਿਮਾਗ ਵਿੱਚ ਅੱਜ ਦੇ ਟਾਈਮ ਦੇ ਵਿੱਚ ਭਰੀ ਪਈ ਆ, ਅਸੀਂ ਬਹੁਤ ਜ਼ਿਆਦਾ ਨੈਗੇਟਿਵ ਹੋ ਚੁੱਕੇ ਆ, ਵੀ ਬਹੁਤ ਜ਼ਿਆਦਾ ਹਰ ਟਾਈਮ ਆਪਾਂ ਨੈਗੇਟਿਵ ਚੀਜ਼ਾਂ ਸੋਚਦੇ ਆ, ਆਹ ਹੋ ਗਿਆ, ਉਹ ਹੋ ਗਿਆ, ਤਾਂ ਉਹਨਾਂ ਚੀਜ਼ਾਂ ਚੋਂ ਨਿਕਲ ਕੇ ਪੋਜ਼ਿਟਿਵ ਨੂੰ ਆਪਾਂ ਨੂੰ ਵਧਾਉਂਦਾ, ਉਹ ਹੁੰਦਾ ਲਾਅ ਆਫ ਅਟਰੈਕਸ਼ਨ। ਸੋ gurbani ਦੇ ਉੱਪਰ ਅਗਰ ਸਾਨੂੰ ਯਕੀਨ ਹੈ ਤਾਂ ਤਾਂ ਫਿਰ ਆਪਾਂ ਨੂੰ ਕਦੇ ਨੈਗੇਟਿਵਿਟੀ ਹੋ ਹੀ ਨਹੀਂ ਸਕਦੀ। ਪਰ ਅਫਸੋਸ ਦੀ ਗੱਲ, ਅੱਜ ਦੇ ਟਾਈਮ ਦੇ ਵਿੱਚ ਸਾਨੂੰ gurbani ਤੇ ਯਕੀਨ ਨਹੀਂ ਬਣ ਪਾ ਰਿਹਾ, ਸਾਨੂੰ ਗੁਰੂ ਸਾਹਿਬ ਤੇ ਭਰੋਸਾ ਨਹੀਂ ਬਣ ਪਾ ਰਿਹਾ। ਤਾਂ ਫਿਰ ਉੱਥੇ ਇੱਕ ਹੈਲਪ ਮਿਲ ਜਾਂਦੀ ਆ ਆਪਾਂ ਨੂੰ ਇਹਨਾਂ ਜਿਹੀਆਂ ਕਿਤਾਬਾਂ ਪੜ੍ਹ ਕੇ ਇੱਕ ਚੰਗੀ ਸੋਚ ਨੂੰ ਧਾਰਨ ਕਰਨ ਦਾ, ਤੇ ਜਿਹਦੇ ਨਾਲ ਆਪਾਂ ਨੂੰ ਹੈਲਪ ਮਿਲਦੀ ਆ ਫਿਰ ਗੁਰੂ ਸਾਹਿਬ ਦੇ ਉੱਤੇ ਹੋਰ ਜ਼ਿਆਦਾ trust ਕਰਨ ਦਾ, ਹੋਰ ਆਪਾਂ ਗੁਰੂ ਸਾਹਿਬ ਨਾਲ ਜੁੜ ਪਾਉਂਦੇ ਆ ਇੱਕ ਚੰਗੀ ਸੋਚ ਦੇ ਨਾਲ। ਠੀਕ ਹੈ ਜੀ, ਤਾਂ ਸੋ ਉਮੀਦ ਕਰਦੇ ਆ ਅੱਜ ਦੀ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।